ਕੌਡੀ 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 ਕੌਡੀ।
ਸੀਗੀ। ਇਸ ਸਾਲ ਤੀਸਰਾ ਕਬੱਡੀ ਕੱਪ ਹੈ। ਅਸੀਂ ਇਹ ਸਸਪੈਂਸ ਬਣਾਈ ਰੱਖਿਆ ਵੀ ਅੱਜ ਉਹ ਜਿਹੜਾ ਮਾਨ ਸਨਮਾਨ ਹੀਰੋ ਅਵਾਰਡ ਕਬੱਡੀ ਦੇ ਨਾਲ ਆਪਾਂ ਕਿਹਦਾ ਮਾਨ ਸਨਮਾਨ ਕਰਾਂਗੇ? ਉਹ ਦੁਨੀਆ ਦੇ ਕਿੰਗ ਜਾਫੀ ਮੰਗੀ ਦਾ ਸਨਮਾਨ ਹੋਊਗਾ। ਮੰਗੀ ਆ, ਦੋ ਕਦਮ ਚੱਲ ਕੇ ਹੀਰੋ ਅਵਾਰਡ ਦੇ ਨਾਲ ਅੱਜ ਆਪਾਂ ਤੇਰਾ ਮਾਨ ਸਨਮਾਨ ਕਰਾਂਗੇ। ਬੱਗੇ ਪਿੰਡ ਦਾ ਮੰਗੀ, ਦੁਨੀਆ ਦਾ ਮਹਾਨ ਕਬੱਡੀ ਦਾ ਖਿਡਾਰੀ, ਅੱਜ ਆਪਾਂ ਹੀਰੋ ਅਵਾਰਡ ਦੇ ਨਾਲ ਇਹਦਾ ਮਾਨ। ਆਜੋ ਵੀਰ ਜੀ, ਮਿਹਰਬਾਨੀ ਕਰਕੇ ਲਾਗੇ। ਇਹ ਦੁਨੀਆ ਦੇ ਕਿੰਗ ਕਬੱਡੀ ਖਿਡਾਰੀ ਦਾ ਮਾਨ ਸਨਮਾਨ ਕਰਨ ਜਾ ਰਹੇ ਆ। ਹੀਰੋ ਅਵਾਰਡ 2025 ਨਿਊਜ਼ੀਲੈਂਡ ਦਾ ਤੀਸਰਾ ਵਰਲਡ ਕਬੱਡੀ ਕੱਪ। ਜੱਗੇ ਆਜੋ, ਮੰਨਿਆ ਆ ਵੀ ਨਾਲ ਇੱਕ ਤਸਵੀਰ ਦੇ ਵਾਸਤੇ। ਸਨੀ, ਜੇ ਚੇਲੇ ਨਾਲ ਹੋਣ ਤੇ ਗੱਲ ਵਧੀਆ ਹੋਊਗੀ। ਇਹਦਾ ਇਹਨਾਂ ਚੇਲਿਆਂ ਵੱਲੋਂ ਵੱਡੀ ਗੱਡੀ ਦੇ ਨਾਲ ਨੂਰਪੁਰ ਚੱਠਾ ਦੇ ਕਬੱਡੀ ਕੱਪ ਦੇ 16 ਫਰਵਰੀ ਨੂੰ ਮਾਨ ਸਨਮਾਨ ਵੀ ਕੀਤਾ ਜਾਣਾ ਹੈ। ਆਹ ਖਿਡਾਰੀ ਨੇ ਮਾਣ ਰੱਖਿਆ। ਇਹਦਾ ਸੁਪਨਾ ਸੀਗਾ ਵੀ ਮੈਂ ਨਿਊਜ਼ੀਲੈਂਡ ਦਾ ਕੱਪ ਖੇਡਾਂ, ਪਰ ਸਮੇਂ ਨੇ ਇਜਾਜ਼ਤ ਨਹੀਂ ਦਿੱਤੀ। 2025 ਦੇ ਵਿੱਚ ਅੱਜ ਦਾ ਇਸ ਭਾਗਾਂ ਵਾਲਾ ਸਮਾਂ ਆਇਆ। ਬੱਗੇ ਪਿੰਡ ਦੇ ਦੁਨੀਆ ਦੇ ਕਿੰਗ ਕਬੱਡੀ ਖਿਡਾਰੀ ਦਾ ਹੀਰੋ ਅਵਾਰਡ ਦੇ ਨਾਲ ਸਨਮਾਨ ਕਰ ਰਹੇ ਹਾਂ। ਰੁਪਿੰਦਰ, ਬੋਲ ਦੇ ਦੋ ਬੋਲ।
ਕਿਆ ਬਾਤ ਹੈ! ਮੰਗਤ ਸਿੰਘ ਮੰਗੀ ਵੱਡੇ ਸੰਘਰਸ਼ ਦਾ ਨਾਮ ਹੈ। ਜਿਹੜੇ ਖੁਸ਼ ਨੇ ਵੀ ਮੰਗੀ ਨੂੰ ਆਹ ਅਵਾਰਡ ਮਿਲਣਾ ਚਾਹੀਦਾ ਸੀ, ਇਹ ਡਿਜ਼ਰਵ ਕਰਦਾ ਸੀ, ਉਹ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਦੱਸਣਗੇ।
ਮੰਗੀ
ਦੁਨੀਆ ਨੇ ਤਾੜੀਆਂ ਮਾਰ।
ਮੈਂ ਬੇਨਤੀ ਕਰਦਾ ਮੰਗੀ ਗਰਾਊਂਡ ਦਾ ਆ, ਨਹੀਂ ਨਹੀਂ, ਗਰਾਊਂਡ ਦਾ ਆਪਾਂ ਚੱਕਰ, ਇਹ ਸਾਡੀ ਰਸਮ ਹੈ ਪੂਰੀ ਕਰਨੀ। ਮੰਨਿਆ ਨਾਲ ਉਹ ਵੀ ਸਾਰੀ ਗਰਾਊਂਡ ਦਾ। ਆ ਜਾ, ਆ ਜਾ, ਇਧਰਲੇ ਪਾਸੇ ਆ ਜਾਓ।
ਜੀ, ਆ
ਆ ਮਿਹਰਬਾਨੀ ਕਰਕੇ, ਸਾਡਾ ਨਹੀਂ ਤਾਂ ਕੰਮ ਅਧੂਰਾ ਰਹਿ ਜਾਣਾ। ਤੇਰਾ ਜਾਣਾ ਕੱਖ ਨਹੀਂ, ਸਾਡਾ ਰਹਿਣਾ ਕੱਖ ਨਹੀਂ। ਇਹ ਰਸਮ ਜਿਹੜੀ ਅਧੂਰੀ ਰਹਿ ਜਾਣੀ। ਜਿੱਥੋਂ ਜਿੱਥੋਂ ਦੀ ਮੰਗੀ ਜਾਊਗਾ, ਤੁਸੀਂ ਤਾੜੀਆਂ ਮਾਰਨੀਆਂ ਜ਼ੋਰਦਾਰ। ਜ਼ੋਰਦਾਰ ਤਾੜੀਆਂ ਮਾਰ ਦਿਓ ਮਿਹਰਬਾਨੀ ਕਰਕੇ।
ਤਾੜੀਆਂ, ਤਾੜੀਆਂ, ਸਾਰੇ ਨਾਲ ਹੋਵੋ, ਮੇਰੀ ਬੇਨਤੀ ਹੈ। ਮੰਨਿਆ ਭੱਜ ਕੇ ਹੋ ਜਾ ਉਸਤਾਦ ਦੇ ਨਾਲ। ਸੋ ਬੇਨਤੀ, ਤਾੜੀਆਂ ਦੇ ਨਾਲ ਸਵਾਗਤ ਕਰੀਏ।
ਤਾੜੀਆਂ ਵੀਰ ਜੀ ਰੁਕਣੀਆਂ ਨਹੀਂ ਚਾਹੀਦੀਆਂ। ਜਿੱਡਾ ਵੱਡਾ ਖਿਡਾਰੀ ਹੈ, ਓਡੀਆਂ ਤਾੜੀਆਂ ਨਹੀਂ ਵੱਜੀਆਂ। ਇਹ ਬੱਗੇ ਪਿੰਡ ਦਾ ਮੰਗੀ ਨਹੀਂ ਆਹ ਜਿਹਨੇ ਦੁਨੀਆ ਕਬੱਡੀ ਦੇ ਵਿੱਚ ਰੰਗੀ ਨਹੀਂ, ਕੌਡੀ ਦੇ ਵਿੱਚ ਰੰਗ ਲਿਆਇਆ, ਸੁਪਰਸਟਾਰਾਂ ਦੇ ਵਿੱਚ ਨਾਮ ਆਇਆ। ਸਰੂ ਜਿਹਾ ਕੱਦ ਇਸ ਦਾ ਤੇ ਚਿਹਰਾ ਮਸਤ ਮਲੰਗੀ ਨਹੀਂ।
ਇਹ ਹੈ ਬੱਗੇ ਪਿੰਡ ਦਾ ਮੰਗੀ ਨਹੀਂ, ਇਹ ਹੈ ਬੱਗੇ ਪਿੰਡ ਦਾ ਮੰਗੀ ਨਹੀਂ। ਗੁਰਮੇਲ ਸਿੰਘ ਸੰਘੇ ਦਾ ਪੁੱਤਰ, ਵੱਡੇ ਸੰਘਰਸ਼ ਦਾ ਨਾਂ, ਦੁਨੀਆ ਦਾ ਟਾਪਰ, ਲੰਬੀ ਪਾਰੀ ਖੇਡਣ ਵਾਲਾ ਕਬੱਡੀ ਦੀ, ਅੱਜ ਨਿਊਜ਼ੀਲੈਂਡ ਦੇ ਤੀਜੇ ਕਬੱਡੀ ਵਰਲਡ ਕੱਪ 2025 ਦੇ ਵਿੱਚ ਪੁੱਜਿਆ। ਇੱਕ ਵਾਰੀ ਸਵਾਗਤ ਕਰੀਏ, ਇੱਕ ਵਾਰੀ ਮਾਣ ਕਰੀਏ, ਇੱਕ ਵਾਰੀ ਸਤਿਕਾਰ ਦਈਏ ਮੰਗਤ ਸਿੰਘ ਮੰਗੀ ਨੂੰ ਇਹਦੀ ਖੇਡੀ ਹੋਈ ਕਬੱਡੀ ਦੀ ਬਦੌਲਤ।
ਯਾਰ, ਆ ਜਿਹੜੇ ਇਧਰਲੇ ਪਾਸੇ ਤੁਹਾਡੀਆਂ ਤਾੜੀਆਂ ਦੀ ਇੰਨੀ ਆਵਾਜ਼ ਨਹੀਂ ਆਈ, ਇੱਕ ਵਾਰੀ ਜ਼ੋਰਦਾਰ। ਹਾ ਹਾ ਹਾ। ਬਹੁਤ ਬਹੁਤ ਸਰ ਰਣਵੀਰ ਸਿੰਘ ਜੀ, ਲਾਲੀ ਜੀ, ਹੁਣ ਆਓ ਆਪਾਂ ਅਗਲੀ ਗੱਲਬਾਤ ਜਿਹੜੀ ਹੈ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।